ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇੱਕ ਬੇਨਤੀ, ਇਹ ਜਿਹੜਾ ਵੀਡੀਓ ਅਸੀਂ ਅੱਜ ਨਸ਼ਰ ਕਰ ਰਹੇ ਹਾਂ, ਅ, ਇਹ ਵੀਡੀਓ ਕਿਸੇ ਦੀ ਵਿਰੋਧਤਾ ਨਹੀਂ ਔਰ ਨਾ ਹੀ ਇਹ ਵੀਡੀਓ ਜਿਹੜਾ ਹੈ ਉਹ ਆਪਣੀ ਵਿਦਵਤਾ ਦਾ ਪ੍ਰਗਟਾਵਾ ਹੈ। ਇਹ ਇੱਕ ਵਿਚਾਰ ਹੈ ਔਰ ਵਿਚਾਰ ਹੈ ਅ, ਪ੍ਰਚਾਰ ਦੇ ਉੱਤੇ। ਅੱਜ ਮੈਂ ਵਿਦੇਸ਼ ਦੀ ਧਰਤੀ 'ਤੇ ਬੈਠਾ ਵਾਂ ਤੇ ਕਈ ਹੋਰ ਸਥਾਨਾਂ ਤੇ ਵੀ ਜਾਣਾ ਹੁੰਦਾ, ਗੁਰੂ ਘਰਾਂ ਵਿੱਚ ਜਾਣਾ ਹੁੰਦਾ, ਵਿਦੇਸ਼ਾਂ 'ਚ ਵੀ ਮੈਂ ਵੇਖ ਰਿਹਾ ਕਿ ਸਾਡੇ ਪ੍ਰਚਾਰ ਦੇ ਵਿੱਚ ਜਿਸ ਤਰ੍ਹਾਂ ਦਾ ਅਸੀਂ ਪ੍ਰਚਾਰ ਕਰਦੇ ਹਾਂ, ਉਸ ਵਿੱਚ ਕੁਝ ਇਨਕਨਸਿਸਟੈਂਸੀ ਨੇ ਜੋ ਆਬਜ਼ਰਵ ਕੀਤੀਆਂ ਤੇ ਉਹ ਸੋਚੇ ਕਿ ਉਹ ਸ਼ੇਅਰ ਕੀਤੀਆਂ ਜਾਣ ਤਾਂ ਜੋ ਅ, ਸੰਗਤ ਦੇ ਵਿੱਚ ਇਹ ਗੱਲ ਥੋੜਾ ਇਸ ਤੇ ਰੋਸ਼ਨੀ ਚਾਨਣ ਵੀ ਹੋਰ ਵੀ ਪਵੇ ਕਿ ਇਹ ਇਨਕਨਸਿਸਟੈਂਸੀ ਜਿਹੜੀਆਂ ਨੇ, ਇਹ ਕਿਸ ਤਰ੍ਹਾਂ ਇੱਕ ਕਨਫਿਊਜ਼ਨ ਕ੍ਰੀਏਟ ਕਰ ਰਹੀਆਂ ਨੇ। ਮੰਨ ਲਓ ਕਿ ਕੋਈ ਅ, ਗੁਰੂ ਨਾਨਕ ਨਾਮ ਲੇਵਾ ਗੈਰ ਸਿੱਖ ਹੈ ਜਾਂ ਕੋਈ ਐਸੀ ਸ਼ਖਸ ਹੈ ਜਿਹੜਾ ਅ, ਗੁਰੂ ਘਰ ਵਿੱਚ ਜਾ ਰਿਹਾ ਹੈ, ਉਹ ਇੱਕ ਗੁਰੂ ਅਸਥਾਨ ਤੇ ਜਾਂਦਾ, ਇੱਕ ਗੁਰੂ ਘਰ ਜਾਂਦਾ ਹੈ ਔਰ ਫਿਰ ਦੂਸਰੇ ਗੁਰੂ ਘਰ ਜਾਂਦਾ ਹੈ ਤੇ ਉੱਥੇ ਉਹ ਇਨਕਨਸਿਸਟੈਂਸੀ ਵੇਖੇ ਕਿ ਇੱਕ ਜਗ੍ਹਾ ਕੀ ਪ੍ਰਚਾਰ ਹੋ ਰਿਹਾ ਹੈ ਤੇ ਦੂਸਰੀ ਜਗ੍ਹਾ ਕੀ ਪ੍ਰਚਾਰ ਹੋ ਰਿਹਾ ਹੈ, ਉੱਥੇ ਉਸ ਨੂੰ ਕਨਫਿਊਜ਼ਨ ਹੋ ਜਾਂਦਾ ਹੈ। ਅ, ਕਹਿਣ ਦਾ ਭਾਵ ਇਹ ਹੈ ਕਿ ਮੰਨ ਲਓ ਕਿ ਕਿਸੇ ਜਗ੍ਹਾ ਇੱਕ ਤਰ੍ਹਾਂ ਆਰਤੀ ਕੀਤੀ ਜਾ ਰਹੀ ਹੈ ਔਰ ਅ, ਜੋ ਸਿੱਖ ਰਹਿਤ ਮਰਿਆਦਾ ਅਨੁਸਾਰ ਜਿਸ ਤਰ੍ਹਾਂ ਦੀ ਆਰਤੀ ਹੁੰਦੀ ਉਹ ਕੀਤੀ ਜਾ ਰਹੀ ਹੈ, ਕਿਸੇ ਹੋਰ ਅਸਥਾਨ ਦੇ ਉੱਤੇ ਜਾਂ ਬਲਕਿ ਉਸੇ ਅਸਥਾਨ ਦੇ ਉੱਤੇ ਹੀ ਕਿਸੇ ਹੋਰ ਢੰਗ ਨਾਲ ਆਰਤੀ ਕੀਤੀ ਜਾ ਰਹੀ ਹੋਵੇ, ਉਹ ਉਸ ਲਈ ਇੱਕ ਬੜਾ ਭਾਰੀ ਇੱਕ ਕਨਫਿਊਜ਼ਨ ਹੋ ਜਾਏਗਾ ਕਿ ਇਹ ਜਿਹੜੀ ਆਈਡੀਓਲੋਜੀ ਹੈ, ਇਹ ਜਿਹੜੀ ਸਿੱਖਾਂ ਸਿੱਖ ਸਿੱਖ ਆਈਡੀਓਲੋਜੀ ਹੈ, ਇਹ ਇਸ ਵਿੱਚ ਐਨੀ ਡਾਈਵਰਸ਼ਨ ਕਿਵੇਂ ਹੈਗੀ, ਇਸ ਵਿੱਚ ਐਨੀ ਵੇਰੀਐਂਸ ਕਿਵੇਂ ਹੈਗੀ ਹੈ। ਸੋ ਮੈਂ ਅਹ, ਇੱਥੇ ਵਿਦੇਸ਼ਾਂ ਦੀ ਧਰਤੀ ਵਿੱਚ ਇੱਕ ਗੱਲ ਹੋਰ ਵੀ ਆਬਜ਼ਰਵ ਕੀਤੀ। ਦੇਖੋ, ਇੱਥੇ ਕੋਈ ਅਹ, ਆਪਾਂ ਅਕਸਰ ਇੰਡੀਆ ਵਿੱਚ ਵੀ ਇਹ ਵੇਖਦੇ ਹਾਂ ਕਿ ਕਈ ਜਗ੍ਹਾ ਦੇ ਉੱਤੇ ਅ, ਪ੍ਰਚਾਰ ਨੂੰ ਅਸੀਂ ਕੁਪ੍ਰਚਾਰ ਵੀ ਆਖਦੇ ਹਾਂ ਕਿ ਕੁਪ੍ਰਚਾਰ ਹੋ ਰਿਹਾ ਹੈਗਾ ਤੇ ਉਸ ਲਈ ਅਸੀਂ ਕਿਸੇ ਕਿਸੇ ਸੰਗਠਨ ਨੂੰ ਬਦਨਾਮ ਕਰ ਦਈਦਾ ਹੈ ਜਾਂ ਉਸ ਦਾ ਨਾਂ ਲੈ ਲਈਦਾ ਕਿ ਇਹ ਇਹ ਕਾਰਨ ਹੈ ਕਿ ਇਹ ਫਲਾਣਾ ਸੰਗਠਨ ਕਰਾ ਰਿਹਾ, ਢਿਮਕਾਣਾ ਸੰਗਠਨ ਕਰਾ ਰਿਹਾ ਹੈ। ਲੇਕਿਨ ਅ, ਅ, ਪਰਦੇਸਾਂ ਦੇ ਵਿੱਚ ਇਹ ਗੱਲ ਕਹਿਣੀ ਵੀ ਨਹੀਂ ਇੰਨੀ ਕੋਈ ਐਪਰੋਪ੍ਰੀਏਟ ਨਹੀਂ ਹੋਏਗੀ, ਕਿਉਂਕਿ ਅ, ਮੈਨੂੰ ਜੋ ਜਾਪਦਾ ਹੈਗਾ ਕਿ ਮੈਂ ਜੋ ਇੱਥੇ ਅਨੁਭਵ ਕੀਤਾ ਉਹ ਤੁਹਾਡੇ ਨਾਲ ਸਾਂਝਾ ਕਰਦਾ ਕਿ ਕੁਝ ਇੱਕ ਜਗ੍ਹਾ ਦੇ ਉੱਤੇ, ਬਿਨਾਂ ਕਿਸੇ ਦਾ ਨਾਂ ਲਏ, ਨਾਂ ਲੈਣ ਦੀ ਲੋੜ ਨਹੀਂ ਹੈਗੀ, ਕਿ ਮੰਨ ਲਓ ਕਿ ਕੋਈ ਕਥਾਵਾਚਕ ਆਏ ਨੇ ਔਰ ਕੋਈ ਕਥਾ ਪ੍ਰਚਾਰਕ ਆਏ ਨੇ ਔਰ ਉਹ ਬੜੇ ਖੂਬਸੂਰਤ ਉਹਨਾਂ ਦੇ ਬਾਣੇ ਨੇ, ਬੜੀ ਖੂਬਸੂਰਤ ਦਸਤਾਰਾਂ ਸਜਾਈਆਂ ਨੇ, and they are speaking in the Queen's English, ਬੜੀ ਸੋਹਣੀ ਗੱਲਬਾਤ ਕਰ ਰਹੇ ਨੇ। ਅਗਰ ਉਹਨਾਂ ਦੀ ਅੰਗਰੇਜ਼ੀ ਸੁਣੋ, ਇੰਮੈਕੂਲੇਟ ਇੰਗਲਿਸ਼ ਹੈਗੀ ਹੈ। ਮੈਂ ਸਿਰਫ ਲੈਂਗੁਏਜ ਦੀ ਗੱਲ ਕਰ ਰਿਹਾ। ਲੇਕਿਨ ਜਦੋਂ ਉਹ ਪ੍ਰਚਾਰ ਕਰਦੇ ਨੇ ਅਤੇ ਤੁਹਾਨੂੰ ਉਸ ਵਿੱਚ ਜਿਨ੍ਹਾਂ ਨੇ ਮੰਨ ਲਓ ਕਿ ਸਿੱਖ ਸਿਧਾਂਤਾਂ ਨੂੰ ਥੋੜੇ ਗਹਿਰਾਈ ਨਾਲ ਉਸ ਦਾ ਅਧਿਐਨ ਕੀਤਾ ਹੈ ਔਰ ਸਿੱਖ ਰਹਿਤ ਮਰਿਆਦਾ ਨੂੰ ਪੜ੍ਹਿਆ ਹੈ, ਇਤਿਹਾਸ ਨੂੰ ਪੜ੍ਹਿਆ ਹੈ, ਬਾਣੀ ਦਾ ਦੀ ਜਾਣਕਾਰੀ ਰੱਖਦੇ ਨੇ, ਉਹਨਾਂ ਨੂੰ ਹੋ ਸਕਦਾ ਹੈ ਉਹਨਾਂ ਨੂੰ ਇਸ ਗੱਲ ਨਾਲ ਕਨਫਿਊਜ਼ਨ ਹੋ ਜਾਏ ਕਿ ਇਹ ਕਿਸ ਕਿਸਮ ਦਾ ਪ੍ਰਚਾਰ ਹੋ ਰਿਹਾ ਹੈ। ਇਹ ਗੱਲ ਸੱਚ ਹੈ। ਦੇਖੋ, ਐਗਜ਼ਾਮਪਲ ਵਜੋਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਜਿਹੜੀ ਬਾਣੀ ਹੈ, ਗੁਰਬਾਣੀ, ਅ ਉਸ ਵਿੱਚ ਉਹ ਸਾਡਾ ਮੈਨੂੰ ਲੱਗਦਾ ਹੈ ਕਿ ਪ੍ਰਾਇਮਰੀ ਸੋਰਸ ਹੈ। ਅਗਰ ਅਸੀਂ ਇਤਿਹਾਸ ਦੀ ਵੀ ਵਿਆਖਿਆ ਕਰਨੀ ਹੈ ਤੇ ਬਾਣੀ ਦੀ ਕਸਵੱਟੀ ਤੇ ਕਿਸ ਤਰ੍ਹਾਂ ਉਤਰ ਰਿਹਾ ਹੈ, ਇਹ ਬਾਣੀ ਬੜਾ ਵੱਡਾ ਇੱਕ ਸੋਰਸ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਹੁਤ ਵੱਡਾ ਇੱਕ ਪ੍ਰਾਇਮਰੀ ਸੋਰਸ ਹੈ। ਉਸ ਦੀ ਕਸਵੱਟੀ ਦੇ ਉੱਤੇ ਪ੍ਰਚਾਰ ਹੋਣਾ ਚਾਹੀਦਾ ਹੈ, ਲੇਕਿਨ ਉਹ ਹੋ ਰਿਹਾ ਹੈ, ਬਹੁਤ ਜਗ੍ਹਾ ਹੋ ਵੀ ਰਿਹਾ ਹੈ, ਲੇਕਿਨ ਬਹੁਤ ਜਗ੍ਹਾ ਐਸੀਆਂ ਵੀ ਨੇ ਜਿਹੜਾ ਗਰਾਊਂਡ ਲੈਵਲ ਦੇ ਉੱਤੇ ਜੋ ਮੈਨੂੰ ਇਹ ਜਾਪਿਆ ਕਿ ਇਹ ਬਾਣੀ ਦੀ ਕਸਵੱਟੀ ਤੇ ਸ਼ਾਇਦ ਖਰਾ ਨਹੀਂ ਉਤਰਦਾ। ਫੋਰ ਐਗਜ਼ਾਮਪਲ, ਮੰਨ ਲਓ ਕਿ ਕੋਈ ਪ੍ਰਚਾਰਕ ਹੈ, ਬੜੀ ਸੋਹਣੀ ਅੰਗਰੇਜ਼ੀ ਵੀ ਬੋਲ ਰਿਹਾ ਹੈ, ਲੇਕਿਨ ਜਦ ਉਹ ਵਿਆਖਿਆ ਕਰ ਰਿਹਾ ਹੈ ਤੇ ਸ਼ਾਇਦ ਇਹ ਮਹਿਸੂਸ ਹੁੰਦਾ ਹੈ ਕਿ ਉਸ ਪ੍ਰਚਾਰਕ ਨੂੰ ਅ ਇਸ ਗੱਲ ਦਾ ਜਾਂ ਇਨਐਡਿਕੁਏਟ ਨੌਲੇਜ ਕਹਿ ਲਓ ਜਾਂ ਇਸ ਗੱਲ ਦਾ ਚਾਨਣ ਨਹੀਂ ਹੈ ਕਿ ਉਹਦਾ ਸੋਰਸ ਕੀ ਹੈ। ਪਹਿਲੇ ਤੇ ਉਸ ਨੂੰ ਸੋਰਸ ਸ਼ੇਅਰ ਕਰਨਾ ਚਾਹੀਦਾ ਹੈ। ਬਹੁਤ ਜ਼ਰੂਰੀ ਕਿ ਅਗਰ ਉਹ ਇਤਿਹਾਸ ਦੀ ਕੋਈ ਵਿਆਖਿਆ ਕਰ ਰਿਹਾ ਹੈ ਔਰ ਉਹ ਇਤਿਹਾਸ ਇਸ ਤਰ੍ਹਾਂ ਦਾ ਇਤਿਹਾਸ ਪੇਸ਼ ਕਰ ਰਿਹਾ ਹੈ ਜਿਹੜਾ ਕਿ ਬਾਣੀ ਦੀ ਕਸਵੱਟੀ ਤੇ ਨਹੀਂ ਉਤਰਦਾ। ਫੋਰ ਇਨਸਟੈਂਸ, ਗੁਰਬਾਣੀ ਦੇ ਵਿੱਚ ਆਪਾਂ ਵੇਖੀਏ ਤੇ ਉਸ ਵਿੱਚ ਇੰਡਿਕ ਟ੍ਰੈਡੀਸ਼ਨ ਤੋਂ ਬੜੇ ਪ੍ਰਮਾਣ ਨੇ, ਬੇਅੰਤ ਹਜ਼ਾਰਾਂ ਸਾਲ ਪੁਰਾਣੇ ਜਿਹੜੇ ਰੈਫਰੈਂਸਿਸ ਹੈਗੀਆਂ ਨੇ ਇੰਡਿਕ ਟ੍ਰੈਡੀਸ਼ਨ ਦੇ ਵਿੱਚ, ਉਹ ਬਾਣੀ ਵਿੱਚ ਹੈ ਨੇ। ਲੇਕਿਨ ਬਾਣੀ ਦੇ ਵਿੱਚ ਖੂਬਸੂਰਤੀ ਉਸ ਔਰ ਉਸ ਦੀ ਡਿਸਟਿੰਕਸ਼ਨ ਇੱਥੇ ਹੈ ਔਰ ਉਸ ਦੀ ਯੂਨੀਕਨੈਸ ਇੱਥੇ ਹੈ ਕਿ ਗੁਰੂ ਸਾਹਿਬ ਨੇ ਉਹਨਾਂ ਪ੍ਰਮਾਣਾਂ ਨੂੰ ਆਪਣਾ ਉਹਨਾਂ ਨੂੰ ਯੂਜ਼ ਕੀਤਾ ਸਮਝਾਉਣ ਵਾਸਤੇ, ਲੇਕਿਨ ਅਰਥ ਆਪਣਾ ਦਿੱਤਾ। ਤੁਸੀਂ ਰਹਾਉ ਦੀ ਤੁਕ ਤੇ ਆਓਗੇ, ਤੁਸੀਂ ਫਿਰ ਉਸ ਦਾ ਜਦੋਂ ਕੇਂਦਰੀ ਭਾਵ ਵੇਖੋਗੇ ਤੇ ਹਰ ਸ਼ਬਦ ਦਾ, ਸਿਰਫ ਗੁਰੂਆਂ ਦੀ ਬਾਣੀ ਨਹੀਂ, ਗੁਰੂ ਸਾਹਿਬਾਨ ਦੀ ਬਾਣੀ ਹੀ ਨਹੀਂ, ਭਗਤਾਂ ਦੀ ਬਾਣੀ ਵੀ ਲੈ ਲਓ, ਦੂਸਰੀ ਬਾਣੀ ਵੀ ਲੈ ਲਓ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਦਰਜ ਹੈ, ਉਸ ਵਿੱਚ ਰੈਫਰੈਂਸਿਸ ਸਾਰੀਆਂ ਤੁਹਾਨੂੰ ਮਿਲਣਗੀਆਂ, ਨਾਂ ਵੀ ਪੁਰਾਤਨ ਮਿਲਣਗੇ, ਲੇਕਿਨ ਜੋ ਉਸ ਦਾ ਕੇਂਦਰੀ ਭਾਵ ਹੋਏਗਾ, ਜੋ ਉਸ ਦਾ ਮੀਨਿੰਗ ਹੋਏਗਾ, ਉਹ ਨਵੇਂ ਉਹ ਬਿਲਕੁਲ ਯੂਨੀਕ ਹੋਏਗਾ। ਔਰ ਉਸ ਦਾ ਜਿਹੜਾ ਆਧਾਰ ਹੋਏਗਾ ਉਹ ਗੁਰੂ ਨਾਨਕ ਸਾਹਿਬ ਦੇ ਜਿਹੜੇ ਜਿਹਨੂੰ ਅਸੀਂ ਮੂਲ ਮੰਤਰ ਆਖਦੇ ਹਾਂ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਸ ਸਿਧਾਂਤ ਦੇ ਉੱਤੇ ਖੜਾ ਹੋਏਗਾ।
ਲੇਕਿਨ ਹੁਣ ਹੁੰਦਾ ਕੀ ਹੈਗਾ ਕਿ ਜਦੋਂ ਪ੍ਰਚਾਰ ਹੁੰਦਾ ਹੈ ਤੇ ਉਹ ਬਿਲਕੁਲ ਡਾਇਮੈਟ੍ਰਿਕਲੀ ਓਪੋਜ਼ਿਟ ਚਲਾ ਜਾਂਦਾ ਹੈ। ਮੈਂ ਸਭ ਦੀ ਗੱਲ ਨਹੀਂ ਕਰ ਰਿਹਾ, ਫਿਰ ਆਖ ਰਿਹਾ, ਮੈਂ ਕੁਝ ਇੱਕ ਪ੍ਰਚਾਰਕਾਂ ਦੀ ਗੱਲ ਕਰ ਰਿਹਾ ਔਰ ਬਿਨਾਂ ਨਾਮ ਲਏ ਕਰ ਰਿਹਾ। ਮੈਂ ਉਹਨਾਂ ਵਿੱਚ ਇਹ ਗੱਲ ਆਬਜ਼ਰਵ ਕੀਤੀ ਕਿ ਉਹ ਬਜਾਏ ਕਿ ਬਾਣੀ ਨੂੰ ਆਧਾਰ ਬਣਾ ਕੇ ਗੱਲ ਕਰਨ, ਉਹ ਉਹਨਾਂ ਪ੍ਰਤੀਕਾਂ ਨੂੰ ਜਿਹੜੇ ਪੁਰਾਤਨ ਹੋਏ ਨੇ, ਉਹਨਾਂ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੁੰਦਾ ਹੈ ਕਿ ਜਿਸ ਤਰ੍ਹਾਂ ਬਾਣੀ ਉਹਨਾਂ ਨੂੰ ਸਰਟੀਫਾਈ ਕਰ ਰਹੀ ਹੋਵੇ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਬਹੁਤ ਚੀਜ਼ਾਂ ਤੋਂ ਸਾਨੂੰ ਕੱਢਿਆ ਸੀ, ਬਹੁਤ ਚੀਜ਼ਾਂ ਤੋਂ ਕੱਢਿਆ। ਜਿੱਥੋਂ ਅਸੀਂ ਨਿਕਲ ਕੇ ਆ ਰਹੇ ਸਾਂ, ਉਹਨਾਂ ਨੇ ਬੜਾ ਇੱਕ, ਜਿਸ ਤਰ੍ਹਾਂ ਗੱਲ ਕਿ ਨਾਨਕ ਨਿਰਮਲ ਪੰਥ ਚਲਾਇਆ ਦੀ ਗੱਲ ਹੈ, ਹਾਂਜੀ। ਤੇ ਉਹ ਜਿਹੜਾ ਨਿਰਮਲ ਪੰਥ ਹੈ, ਉਹ ਜਿਹੜਾ ਰਾਹ ਹੈ, ਜਿਹੜਾ ਨਿਰਮਲ ਰਾਹ ਹੈ, ਨਿਰਮਲ ਦਾ ਮਤਲਬ ਸਿਰਫ ਇਹ ਨਹੀਂ ਕਿ ਉਹ ਇੱਕ ਸਾਫ ਸੁਥਰਾ, ਬਲਕਿ ਉਸ ਵਿੱਚ ਬੜੀ ਭਾਰੀ ਇੱਕ ਯੂਨੀਕਨੈਸ ਹੈਗੀ। ਗੱਲ ਨੂੰ ਸਮਝੀਏ। ਹੁਣ ਕੀ ਹੋ ਰਿਹਾ ਹੈਗਾ ਕਿ ਜੋ ਨਵੀਂ ਬਰੀਡ ਮੈਂ ਦੇਖ ਰਿਹਾ, ਚੰਗੀ ਗੱਲ ਹੈ, ਪ੍ਰਚਾਰ ਕਰੋ, ਆਪਣਾ ਬਾਣੇ ਵਿੱਚ ਹੈ, ਬੜੀ ਖੂਬਸੂਰਤ ਲਿਬਾਸ ਨੇ, ਲੇਕਿਨ ਕੰਟੈਂਟ ਕੀ ਹੈਗਾ, that is very much important. ਜਿਹੜਾ ਸੌਫਟਵੇਅਰ ਅਸੀਂ ਪੇਸ਼ ਕਰ ਰਹੇ ਹਾਂ ਉਹ ਠੀਕ ਹੈ ਜਾਂ ਉਹ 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 ਉਸ ਵਿੱਚ ਕਿਸੇ ਕਿਸਮ ਦੀ ਕੋਈ ਡਾਇਲੂਸ਼ਨ ਹੈਗੀ ਹੈ, ਕਿਸੇ ਕਿਸਮ ਦੀ, ਵਰਡ ਸਖਤ ਹੈਗਾ, ਕਰਪਸ਼ਨ ਤੇ ਨਹੀਂ ਹੈਗੀ ਉਸ ਵਿੱਚ, ਜਾਂ ਕਰਪਟ ਸੌਫਟਵੇਅਰ ਹੁੰਦਾ ਹੈ ਨਾ। ਇਹ ਵੇਖਣਾ ਬੜਾ ਜ਼ਰੂਰੀ ਹੈ ਕਿ ਜਦੋਂ ਉਹ ਪ੍ਰਤੀਕ ਯੂਜ਼ ਕਰਕੇ ਅਸੀਂ ਉਸ ਨੂੰ ਉਹਨਾਂ ਨੂੰ ਸਰਟੀਫਾਈ ਕਰਦੇ ਰਹੀਏ ਬਾਣੀ ਦੇ ਰਾਹੀਂ, ਇਹ ਬਾਣੀ ਦੀ ਮਿਸਇੰਟਰਪ੍ਰੀਟੇਸ਼ਨ ਹੋਏਗੀ ਔਰ ਬਾਣੀ ਦੀ ਬੇਅਦਬੀ ਵੀ ਹੋਏਗੀ। ਪਹਿਲੀ ਗੱਲ। ਦੂਸਰੀ ਗੱਲ, ਜਦੋਂ ਵੀ ਪ੍ਰਚਾਰਕ ਹੋਣ, ਉਹ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਉਹ ਆਪਣਾ ਸੋਰਸ, ਜਿਸ ਸੋਰਸ ਨੂੰ ਉਹ ਵਰਤ ਰਹੇ ਨੇ ਪ੍ਰਚਾਰ ਦੇ ਵਿੱਚ, ਕੋਸ਼ਿਸ਼ ਕਰਨ, ਇਹ ਬੇਨਤੀ ਹੈ, ਕੋਸ਼ਿਸ਼ ਕਰਨ ਕਿ ਉਹ ਸੋਰਸ ਨੂੰ ਸੰਗਤਾਂ ਦੇ ਸਾਹਮਣੇ ਜ਼ਰੂਰ ਰੱਖਣ। ਕੀ ਉਹ ਹੈਗੀਓਗ੍ਰਾਫੀ ਹੈ? ਹੈਗੀਓਗ੍ਰਾਫੀ, ਕਿਉਂਕਿ ਆਪਾਂ ਵੇਖਿਆ ਕਿ ਕਈ ਐਸੀ ਹਰ ਧਾਰਮਿਕ ਇਤਿਹਾਸ ਦੇ ਵਿੱਚ ਹੈਗੀਓਗ੍ਰਾਫੀਜ਼ ਵੀ ਹੁੰਦੀਆਂ ਨੇ, ਸਾਡੀਆਂ ਵੀ ਹੈ ਨੇ, ਤੇ ਉਸ ਨੂੰ ਬਿਲਕੁਲ ਕਲੀਅਰ ਕਰਨ। ਫਿਰ ਦੂਸਰੀ ਗੱਲ, ਜਿਹੜੇ ਉਹ ਪ੍ਰਮਾਣ ਦੇ ਰਹੇ ਨੇ, ਜਿਹੜੇ ਉਹ ਕਰ ਰਹੇ ਨੇ, ਕਿਧਰੇ ਮੰਨ ਲਓ ਕਿ ਕਿਸੇ ਕਵੀ ਨੇ ਕੋਈ ਰਚਨਾ ਕੀਤੀ ਹੈ, ਨਾਈਨਟੀਨਥ ਸੈਂਚੁਰੀ ਦੇ ਵਿੱਚ, ਗੁਰੂ ਕਾਲ ਦੇ ਬਾਅਦ। ਸਿਆਣਾ ਕਵੀ ਵੀ ਹੋ ਸਕਦਾ ਹੈ। ਉਸ ਨੂੰ ਸਰਟੀ ਉਸ ਉਸ ਨੂੰ ਬ- ਬਲਕਿ ਬਾਕਾਇਦਾ ਜਦ ਤੁਸੀਂ ਕਥਾ ਕਰ ਰਹੇ ਹੋ, ਉਸ ਨੂੰ ਐਟਰੀਬਿਊਸ਼ਨ ਦਿਓ, ਪਹਿਲੀ ਗੱਲ। ਦੂਸਰੀ ਗੱਲ, ਇਸ ਵਿੱਚ ਇਹ ਬੜੀ ਲਾਜ਼ਮੀ ਹੈ ਕਿ ਜਦ ਤੁਸੀਂ ਕਿਸੇ ਕਾਵਿ ਸ਼ੈਲੀ ਨੂੰ, ਇਹ ਬਾਣੀ 'ਚ ਵੀ ਇਹ ਗੱਲ ਬੜੀ ਜ਼ਰੂਰੀ ਹੁੰਦੀ ਹੈ ਕਿ ਬਾਣੀ 'ਚ ਅਸੀਂ ਜਦੋਂ ਅਰਥ ਕਰਦੇ ਹਾਂ ਤੇ ਅਸੀਂ ਡੂੰਘਾਈ ਵਿੱਚ ਜਾਂਦੇ ਹਾਂ, ਉਹ ਜਾਣਾ ਪੈਂਦਾ ਹੈਗਾ, ਕਿਉਂਕਿ ਅਹ, ਆਪਾਂ ਵੇਖਿਆ ਕਿ ਕੋਈ ਵੀ ਜਦੋਂ ਕੋਈ ਨਾਰਮਲ ਗੀਤ ਵੀ ਹੁੰਦਾ ਹੈਗਾ, ਕੋਈ ਕ- ਕਵੀ ਦੀ ਰਚਨਾ ਵੀ ਹੁੰਦੀ ਹੈਗੀ ਹੈ, ਤੇ ਉਸ ਵਿੱਚ ਕਈ ਤਰ੍ਹਾਂ ਦੇ ਲਿਟਰੇਰੀ ਟੂਲਸ ਯੂਜ਼ ਹੁੰਦੇ ਨੇ, ਕਈ ਤਰ੍ਹਾਂ ਦੇ ਬੇਅੰਤ ਹੁੰਦੇ ਨੇ। ਲਿਟਰੇਚਰ ਦੀ ਇੱਕ ਖੂਬਸੂਰਤੀ ਹੈ, ਜਿਨ੍ਹਾਂ ਨੇ ਲਿਟਰੇਚਰ ਪੜ੍ਹਿਆ ਉਹ ਮੇਰੀ ਇਸ ਗੱਲ ਨੂੰ ਸਮਝਣਗੇ ਕਿ ਜਦੋਂ ਕਿਸੇ ਵੀ ਲਿਟਰੇਚਰ ਦੀ ਵਿਆਖਿਆ ਕਰਨੀ ਹੁੰਦੀ ਹੈ ਤੇ ਲਿਟਰੇਰੀ ਜਿਹੜੇ ਟੂਲਸ ਨੇ ਉਹਨਾਂ ਨਾਲ, ਉਹ ਜਿਹੜਾ ਜਿਹਨੂੰ ਕਹਿੰਦੇ ਆ ਆਪਾਂ ਜਨਰ ਹੈ, ਉਸ ਨਾਲ ਵੀ ਅ, ਜਾਣੂ ਹੋਣਾ ਬੜਾ ਜ਼ਰੂਰੀ ਹੈ। ਤੇ ਜਦੋਂ ਮੰਨ ਲਓ ਕਿ ਹੁਣ ਅਸੀਂ ਆ ਜਾਂਦੇ ਕਿਸੇ ਉੱਨੀਵੀਂ ਸਦੀ ਦੇ ਕਿਸੇ ਅ, ਕਵੀ ਦੀ ਰਚਨਾ ਦੇ ਉੱਤੇ ਵਿਆਖਿਆ ਕਰਨੀ ਹੋਵੇ, ਅਗਰ ਉਸ ਅਗਰ ਉਸ ਨੂੰ ਅਸੀਂ ਬਿਲਕੁਲ ਲਿਟਰਲੀ ਪੇਸ਼ ਕਰਦੇ ਰਹੀਏ, ਲਿਟਰਲੀ, ਤੇ ਉਹ ਅਰਥ ਦਾ ਅਨਰਥ ਵੀ ਹੋ ਸਕਦਾ ਹੈ, ਕਿਉਂਕਿ ਉਹ ਬਾਣੀ ਦੀ ਕਸਵੱਟੀ ਤੇ ਨਹੀਂ ਆ ਰਿਹਾ। ਸਮਝ ਰਹੇ ਆਪਾਂ? ਇੱਕ ਕਾਵਿ ਰਚਨਾ ਦੇ ਵਿੱਚ ਜਾਂ ਇੱਕ ਕਿਸੇ ਵੀ ਲਿਟਰੇਰੀ, ਜਦੋਂ ਅਸੀਂ ਕਿਸੇ ਵੋਲਿਊਮ ਨੂੰ ਪੜ੍ਹੀਦਾ ਹੈ, ਉਸ ਵਿੱਚ ਕੀ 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 ਵਰਤਿਆ ਜਾ ਰਿਹਾ ਹੁੰਦਾ ਹੈ? ਉਸ ਵਿੱਚ ਮੈਟਾਫੋਰਸ ਹੁੰਦੇ ਨੇ, ਉਸ ਵਿੱਚ ਸਿਮਿਲੀਜ਼ ਹੁੰਦੀਆਂ ਨੇ, ਉਸ ਵਿੱਚ ਐਲੀਗਰੀ ਹੁੰਦੀ ਹੈ, ਉਸ ਵਿੱਚ ਇਮੇਜਰੀ ਵੀ ਹੁੰਦੀ ਹੈ, ਇਹ ਸਾਰਾ ਕੁਝ ਹੁੰਦਾ ਹੈ। ਕੀ ਸਾਨੂੰ ਅਹ, ਜਦ ਅਸੀਂ ਪ੍ਰਚਾਰ ਕਰ ਰਹੇ ਹਾਂ, ਪਹਿਲੀ ਗੱਲ ਕੀ ਅਸੀਂ ਉਸ ਨੂੰ ਐਟਰੀਬਿਊਸ਼ਨ ਦਿੱਤੀ ਕਿ ਇਹ ਫਲਾਣਾ ਇਸ ਦਾ ਸੋਰਸ ਹੈਗਾ? ਜਦ ਐਟਰੀਬਿਊਸ਼ਨ ਦੇ ਦਿੱਤੀ ਤੇ ਫਿਰ ਜਿਹੜੇ ਉਹ ਪ੍ਰਤੀਕ ਉਸ ਵਿੱਚ ਅ, ਵਰਤੇ ਗਏ ਨੇ, ਕੀ ਅਸੀਂ ਉਹਨਾਂ ਨੂੰ ਵਿਆਖਿਆ ਕਰ ਸਕਦੇ ਹਾਂ, ਉਹਨਾਂ ਦੀ ਐਕਸਪਲੇਨ ਕਰ ਰਹੇ ਹਾਂ ਸੰਗਤ ਨੂੰ, ਜਾਂ ਅਸੀਂ ਉਸ ਨੂੰ ਲਿਟਰਲੀ ਲੈ ਰਹੇ ਹਾਂ ਔਰ ਸੰਗਤ ਦੇ ਸਾਹਮਣੇ ਪੇਸ਼ ਕਰ ਰਹੇ ਹਾਂ? ਔਰ ਜਦੋਂ ਸੰਗਤ ਦੇ ਸਾਹਮਣੇ ਪੇਸ਼ ਹੋ ਰਿਹਾ ਹੈ ਤੇ ਫਿਰ ਸੰਗਤ ਵਿੱਚ ਇਹ ਗੱਲ ਕਨਫਿਊਜ਼ਨ ਹੋਣਾ, ਔਰ ਖਾਸ ਕਰਕੇ ਉਹਨਾਂ ਅ, ਸੰ- ਉਹ- ਉਹ- ਉਹਨਾਂ ਸੰਗ ਉਸ ਸੰਗ ਉਸ ਸੰਗਤ ਦੇ ਉਸ ਵੱਡੇ ਹਿੱਸੇ ਵਿੱਚ ਕਨਫਿਊਜ਼ਨ ਹੋਣਾ ਜਿਹੜਾ ਗੁਰੂ ਨਾਨਕ ਨਾਮ ਲੇਵਾ ਹੈ ਔਰ ਗੈਰ ਸਿੱਖ ਹੈ, ਲਾਜ਼ਮੀ ਹੈ ਉਹ ਕਹਿਣਗੇ ਇਹ ਕਹਿੰਦੇ ਕੁਛ ਨੇ ਪਰ ਇਹ ਤੇ ਸਭ ਕੁਝ ਉਹੀ ਕਹਿ ਰਹੇ ਨੇ ਅ, ਜੋ ਸਾ- ਜੋ ਅਸੀਂ ਪ- ਪੁਰਾਤਨ ਪੜ੍ਹਦੇ ਆਏ ਹਾਂ, ਇਹ ਵੀ ਉਸ ਉਸੀ ਰਾਹ ਤੇ ਨੇ। ਇਹ ਕਨਫਿਊਜ਼ਨ ਤੇ ਨਹੀਂ ਹੈਗਾ? ਅਸੀਂ ਕਨਫਿਊਜ਼ਨ ਤੇ ਨਹੀਂ ਕ੍ਰੀਏਟ ਕਰ ਰਹੇ? ਹੁਣ ਗੱਲ ਆਂਦੀ ਹੈਗੀ ਏ ਕਿ ਇਸ ਦਾ ਸੋਲੂਸ਼ਨ ਕੀ ਹੈ ਐਂਡ ਕਾਲ ਟੂ ਐਕਸ਼ਨ ਕੀ ਹੈ।
ਮੈਂ ਸਮਝਦਾ ਵਾਂ ਕਿ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਸਾਹਿਬਾਨ ਨੇ, ਬੜਾ ਉਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਹੁੰਦੀ ਹੈ। ਵਾਕਈ ਉਹ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਉਹ ਬੜੀ ਜ਼ਿੰਮੇਵਾਰੀ ਨਾਲ ਕੰਮ ਨਿਭਾਉਂਦੇ ਨੇ। ਉਹਨਾਂ ਦਾ ਇੱਕ ਸੋਸ਼ਲ ਰੋਲ ਵੀ ਹੁੰਦਾ ਹੈ ਔਰ ਉਹਨਾਂ ਦਾ ਗੁਰਦੁਆਰੇ ਦੀ ਐਡਮਿਨਿਸਟ੍ਰੇਸ਼ਨ ਤੇ ਹੈ ਹੀ, ਕੋਈ ਪ੍ਰਬੰਧਕ ਨੇ, ਉਹ ਵੀ ਹੈ, ਤੇ ਉਹਨਾਂ ਨੇ ਹਾਰਡਵੇਅਰ ਵੀ ਦੇਖਣਾ ਹੈ ਉਹਨਾਂ ਨੇ, ਪਰ ਉਹਨਾਂ ਨੇ ਇੱਕ ਚੀਜ਼ ਹੋਰ ਵੀ ਵੇਖਣੀ ਹੈ ਜੋ ਪਹਿਲੇ ਬਹੁਤ, ਜਿਸ ਵਿੱਚ ਬੜਾ ਇੱਕ ਸੈਂਸਿਟੀਵਿਟੀ ਹੁੰਦੀ ਸੀ, ਔਰ ਉਹ ਹੁੰਦੀ ਹੈ ਸੌਫਟਵੇਅਰ। ਉਹ ਸੌਫਟਵੇਅਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਕਿ ਗੁਰਬਾਣੀ ਜਿਹੜੀ ਹੈਗੀ ਉਹ ਸਾਡਾ ਸੌਫਟਵੇਅਰ ਹੈ, ਸਾਡਾ ਸਪਿਰਚੁਅਲ ਸੌਫਟਵੇਅਰ ਹੈ। ਜਦੋਂ ਵੀ ਕੋਈ ਪ੍ਰਚਾਰਕ ਆਵੇ, ਜਦੋਂ ਵੀ ਕੋਈ ਪ੍ਰਚਾਰਕ ਸਟੇਜ ਤੇ ਬੈਠੇ, ਕਿਰਪਾ ਕਰਕੇ ਇਹ ਬੇਨਤੀ ਹੈ ਤੁਹਾਨੂੰ ਕਿ ਉਸ ਨੂੰ ਸੁਣੋ ਜ਼ਰੂਰ ਪਹਿਲਾਂ, ਜਾਂ ਉਸਦੇ ਵੀਡੀਓਜ਼ ਦੇਖ ਲਓ ਕਿ ਇਹ ਕਿਸ ਸ਼ੈਲੀ ਵਿੱਚ ਪ੍ਰਚਾਰ ਕਰ ਰਿਹਾ ਹੈ, ਕੀ ਇਹ ਲਿਟਰੇਰੀ ਟੂਲਸ ਨੂੰ ਜਿਹੜੇ ਜਿਨ੍ਹਾਂ ਨੂੰ ਇਹ ਵਰਤ ਰਿਹਾ ਹੈ ਉਸ ਦਾ ਇਸ ਨੂੰ ਇਲਮ ਹੈ, ਕਿਧਰੇ ਇਹ ਤੇ ਨਹੀਂ ਹੋ ਰਿਹਾ ਕਿ ਇਹ, ਕਿਉਂਕਿ ਬਾਣੀ ਨੇ ਐਗਜ਼ਾਮਪਲ ਵਜੋਂ ਟ੍ਰੈਡੀਸ਼ਨਸ ਟ੍ਰੈਡੀਸ਼ਨਲ ਰੈਫਰੈਂਸਿਸ ਲਈਆਂ ਔਰ ਅਰਥ ਆਪਣਾ ਦਿੱਤਾ, ਕਿਧਰੇ ਇਹ ਉਲਟਾ ਤੇ ਨਹੀਂ ਹੋ ਰਿਹਾ ਕਿ ਇਹ ਜੀ ਫਲਾਣੀ ਰੈਫਰੈਂਸ ਦੇਖੋ ਸਾਡੀ ਬਾਣੀ ਵਿੱਚ ਹੈ, ਯਾਨੀ ਉਹ ਜਿਹੜੀ ਚੀਜ਼ ਹੈ ਉਸ ਨੂੰ ਇਸ ਤਰ੍ਹਾਂ ਪੇਸ਼ ਤੇ ਨਹੀਂ ਕੀਤਾ ਜਾ ਰਿਹਾ, ਪੋਰਟਰੇ ਤੇ ਨਹੀਂ ਕੀਤਾ ਜਾ ਰਿਹਾ ਕਿ ਉਹ ਸਰਟੀਫਾਈ ਕਰ ਰਹੀ ਹੈ ਬਾਣੀ ਉਸ ਨੂੰ। ਨਹੀਂ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਮੈਂ ਮੈਂ ਮੀਡੀਆ ਤੋਂ ਆਉਂਦਾ ਤੇ ਮੈਂ ਇੱਕ ਟਰਮ ਯੂਜ਼ ਕਰਦਾ ਤੁਹਾਡੇ ਲਈ, ਉਹ ਹੈਗਾ ਐਡੀਟਰ। ਅੱਜ ਦੇ ਇਸ ਯੁੱਗ ਦੇ ਵਿੱਚ ਇੱਕ ਗੱਲ ਵੇਖਣ ਨੂੰ ਮਿਲਦੀ ਹੈ ਕਿ ਚਲੋ ਜੋ ਮੀਡੀਆ ਵਿੱਚ ਵੀ ਹੋ ਰਿਹਾ ਸਾਨੂੰ ਸਭ ਨੂੰ ਪਤਾ ਹੈ, ਹਰ ਪਾਸੇ ਹੀ ਉਹ ਹੁਣ ਫਿਲਟਰਸ ਜਿਹੜੇ ਨੇ ਘਟਦੇ ਜਾ ਰਹੇ ਨੇ, ਲੇਕਿਨ ਓਲਡ ਸਕੂਲ ਜਿਹੜਾ ਜਰਨਲਿਜ਼ਮ ਸੀ ਉਸ ਵਿੱਚ ਐਡੀਟਰ ਦਾ ਬੜਾ ਭਾਰੀ ਇੱਕ ਰੋਲ ਹੁੰਦਾ ਰਿਹਾ ਹੈ, ਹੁਣ ਵੀ ਹੁੰਦਾ ਹੈ, ਲੇਕਿਨ ਹੁਣ ਕਾਫੀ ਕੁਝ ਬਦਲ ਰਿਹਾ ਹੈ ਇਹ ਚੀਜ਼। ਸੋ ਪ੍ਰਬੰਧਕ ਵੀ ਜਿਹੜੇ ਨੇ ਉਹ ਐਡੀਟਰ ਵੀ ਹੋਣੇ ਚਾਹੀਦੇ ਨੇ। ਐਡੀਟਰ ਕੌਣ ਹੈ? ਐਡੀਟਰ ਇੱਕ ਗੇਟ ਕੀਪਰ ਹੈ ਕਿ ਕੀ ਆਊਟਫਲੋ ਹੋ ਰਿਹਾ ਹੈ ਇਨਫੋਰਮੇਸ਼ਨ ਦਾ, ਕਮਿਊਨੀਕੇਸ਼ਨ ਦਾ ਜਿਹੜਾ ਆਊਟਫਲੋ ਹੋ ਰਿਹਾ ਹੈ, ਜਿਹੜਾ ਗੱਲ ਸੰਗਤ ਵਿੱਚ ਜਾ ਰਹੀ ਹੈ, ਕਿ ਉਹ ਬਾਣੀ ਦੀ ਕਸਵੱਟੀ ਤੇ ਖੜੀ ਖਰੀ ਉਤਰ ਰਹੀ ਹੈ। ਇਹ ਇੱਕ ਐਡੀਟਰ ਦਾ ਰੋਲ ਹੈ ਜੋ ਪ੍ਰਬੰਧਕ ਸਾਹਿਬਾਨ ਨੂੰ ਵੀ ਜੋ ਹੈ ਲਾਜ਼ਮੀ ਹੈ, ਉਹਨਾਂ ਦੇ ਰਿਸਪੌਂਸਿਬਿਲਿਟੀ ਹੈ। ਉਹ ਇੱਕ ਤਰ੍ਹਾਂ ਦੇ ਸੌਫਟਵੇਅਰ ਇੰਜੀਨੀਅਰ ਵੀ ਨੇ ਕਿ ਇਹ ਸੌਫਟਵੇਅਰ ਫਾਲਟੀ ਤੇ ਨਹੀਂ ਹੈਗਾ, ਇਹ ਕਰਪਟਡ ਸੌਫਟਵੇਅਰ ਤੇ ਨਹੀਂ ਹੈਗਾ ਜਿਹੜਾ ਵਰਤਿਆ ਜਾ ਰਿਹਾ ਹੈ। ਆਪਾਂ ਇਹ ਵੇਖ ਲਈਏ ਕਿ ਦੇਖੀਏ ਅੱਜ ਤਾਂ ਜੀ ਅੱਜ ਅਸੀਂ ਮੰਨਦੇ ਹਾਂ ਕਿ ਪੀਆਰ ਦੀ ਬੜੀ ਲੋੜ ਹੁੰਦੀ ਹੈ, ਜਗ੍ਹਾ ਜਗ੍ਹਾ ਧੜੇ ਬਣੇ ਹੋਏ ਨੇ, ਜਗ੍ਹਾ ਜਗ੍ਹਾ ਅਲੱਗ-ਅਲੱਗ ਗਰੁੱਪ ਬਣੇ ਹੋਏ ਨੇ, ਸਭ ਨਾਲ ਬਣਾ ਕੇ ਰੱਖਣੀ ਹੈ, ਲੇਕਿਨ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਮੈਂ ਜਿਹੜਾ ਗੁਰੂ ਹੈ ਮੇਰਾ, ਮੈਂ ਉਸ ਦੀ ਝੋਲੀ ਵਿੱਚ ਬੈਠ ਕੇ ਕਿਤੇ ਇਹ ਤੇ ਨਹੀਂ ਹੈਗਾ ਪ੍ਰਚਾਰ ਦਾ ਕੁਪ੍ਰਚਾਰ ਤੇ ਨਹੀਂ ਹੋ ਰਿਹਾ, ਇਹ ਪ੍ਰਬੰਧਕ ਸਾਹਿਬਾਨ ਦਾ ਬੜਾ ਵੱਡਾ ਰੋਲ ਹੈ। ਦੇਸ਼ ਹੋਣ, ਵਿਦੇਸ਼ ਹੋਣ, ਜਿੱਥੇ ਮਰਜ਼ੀ ਹੋਣ, ਉਹ ਇਸ ਗੱਲ ਨੂੰ ਕਾਫੀ ਸੈਂਸਿਟਿਵ ਰਹਿਣ। ਬਹੁਤ ਅੱਛੀ ਉਹਨਾਂ ਦੀ ਸੇਵਾ ਹੈਗੀ। ਬੜੇ ਬੜੇ ਮੈਂ ਦੇਖਦਾ ਕਿ ਬੱਚੇ ਵੀ ਜਿਹੜੇ ਨੇ, ਉਹ ਵੀ ਕੀਰਤਨ ਵੀ ਸਿੱਖ ਰਹੇ ਨੇ, ਸਭ ਕੁਝ ਹੋ ਰਿਹਾ ਹੈ। ਲੇਕਿਨ ਜਿਵੇਂ ਕਿਹਾ ਜਾਏ ਨਾ ਕਿ ਤੁਸੀਂ ਅਗਰ ਦੁੱਧ ਨੂੰ ਅਗਰ ਖਰਾਬ ਕਰਨਾ ਹੈ ਤੇ ਵਿੱਚ ਥੋੜਾ ਜਿਹਾ ਹੀ ਉਸ ਵਿੱਚ ਨਿੰਬੂ ਦੀ ਦੋ ਬੂੰਦਾਂ ਹੀ ਪੈਂਦੀਆਂ ਨੇ, ਉਹ ਦੁੱਧ ਖਰਾਬ ਹੋ ਜਾਂਦਾ ਹੈ। ਸੋ ਇਹ ਗੱਲ ਬੜੀ ਜ਼ਰੂਰੀ ਹੈ ਕਿ ਪ੍ਰਬੰਧਕ ਸਾਹਿਬਾਨ ਔਰ ਸੰਗਤ ਵੀ ਇਸ ਗੱਲ ਦੇ ਵਿੱਚ ਕਾਫੀ ਕੌਂਸ਼ੀਅਸ ਰਵੇ ਕਿ ਜੋ ਮੈਨੂੰ ਕੰਟੈਂਟ ਇੱਥੋਂ ਡਿਲੀਵਰ ਹੋ ਰਿਹਾ ਹੈ, ਜੋ ਧਾਰਮਿਕ ਕੰਟੈਂਟ ਹੈਗਾ, ਉਹ ਗੁਰੂ ਨਾਨਕ ਦੀ ਗੁਰਬਾਣੀ ਦੀ ਕਸਵੱਟੀ ਤੇ ਖਰਾ ਉਤਰਦਾ ਹੈ ਜਾਂ ਨਹੀਂ। ਮੈਂ ਪਹਿਲਾਂ ਵੀ ਅਰਜ਼ ਕੀਤੀ ਸੀ, ਕਿਸੇ ਦਾ ਕੋਈ ਵਿਰੋਧ ਨਹੀਂ ਔਰ ਨਾ ਆਪਣੀ ਵਿਦਵਤਾ ਦਾ ਪ੍ਰਗਟਾਵਾ ਹੈ। ਇਹ ਇੱਕ ਵਿਚਾਰ ਹੈ ਜੋ ਆਪ ਜੀ ਨਾਲ ਸਾਂਝਾ ਕੀਤਾ। ਉਮੀਦ ਕਰਦੇ ਹਾਂ ਕਿ ਇਸ ਨਾਲ ਥੋੜਾ ਜਿਹਾ ਜੋ ਹੈ ਸਾਡੇ ਪ੍ਰਚਾਰ ਦੇ ਵਿੱਚ ਹੋਰ ਸੁਧਾਰ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।